ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਡਾਕਟਰ ਸੁਨੀਲ ਔਰ ਅੱਜ ਆਪਾਂ ਗੱਲ ਕਰਦੇ ਹਾਂ ਭਸਮਾਂ ਬਾਰੇ। ਭਸਮਾਂ ਦਾ ਆਯੁਰਵੇਦ ਦੇ ਵਿੱਚ ਸ੍ਰੇਸ਼ਟ ਸਥਾਨ ਮੰਨਿਆ ਗਿਆ। ਜਦੋਂ ਸਰੀਰ ਦੇ ਵਿੱਚ ਕੋਈ ਵੀ ਰੋਗ ਹੋ ਜਾਵੇ ਜਾਂ ਕੀਟਾਣੂ ਜਨ ਰੋਗ, ਉਸ ਤੋਂ ਬਾਅਦ ਜਦੋਂ ਦੂਸਰੀਆਂ ਦਵਾਈਆਂ ਦੇ ਨਾਲ ਰੋਗੀ ਠੀਕ ਨਾ ਹੋਵੇ, ਉਦੋਂ ਭਸਮਾਂ ਵਰਤੀਆਂ ਜਾਂਦੀਆਂ ਔਰ ਭਸਮਾਂ ਰੋਗੀ ਨੂੰ ਮੌਤ ਦੇ ਮੂੰਹ ਦੇ ਵਿੱਚੋਂ ਕੱਢ ਲਿਆਉਂਦੇ, ਕਿਉਂਕਿ ਭਸਮਾਂ ਦਾ ਜਿਹੜਾ ਕਾਰਜ ਖੇਤਰ ਆ ਉਹ ਖੂਨ ਹੈ। ਉਹ ਖੂਨ ਦੇ ਵਿੱਚ ਰਲ ਕੇ ਔਰ ਸੈਲੂਲਰ ਲੈਵਲ ਤੇ ਜਾ ਕੇ ਆਪਣਾ ਕੰਮ ਕਰਦੀਆਂ ਔਰ ਜਿੰਨੇ ਵੀ ਸਰੀਰ ਦੇ ਵਿੱਚ ਕੀਟਾਣੂ ਆ ਉਹਨਾਂ ਨੂੰ ਮਾਰ ਕੇ ਔਰ ਸਰੀਰ ਦੇ ਵਿੱਚੋਂ ਬਾਹਰ ਕੱਢ ਦਿੰਦੀਆਂ ਔਰ ਰੋਗੀ ਮੌਤ ਦੇ ਮੂੰਹ ਦੇ ਵਿੱਚੋਂ ਗਿਆ ਵੀ ਕੱਢ ਲਿਆਉਂਦੇ ਔਰ ਰੋਗੀ ਠੀਕ ਹੋ ਜਾਂਦਾ। ਸਾਡੇ ਕਲੀਨਿਕ ਦੇ ਉੱਪਰ ਜਿੰਨੀਆਂ ਵੀ ਸੋਨਾ, ਚਾਂਦੀ, ਬੰਗ, ਤਿਰਬੰਗ, ਲੋਹਾ, ਹੋਰ ਭਸਮਾਂ ਜਿੰਨੀਆਂ ਵੀ ਬਣਾਈਆਂ ਜਾਂਦੀਆਂ, ਉਹ ਸ਼ਾਸਤਰ ਵਿਧੀ ਦੇ ਨਾਲ ਬਣਾਈਆਂ ਜਾਂਦੀਆਂ। ਉਹਨਾਂ ਨੂੰ ਵੱਖ-ਵੱਖ ਅੱਗਾਂ ਦਿੱਤੀਆਂ ਜਾਂਦੀਆਂ, ਵੱਖ-ਵੱਖ ਰਸਾਂ ਦੇ ਵਿੱਚ ਘੋਟ ਕੇ। ਹਰ ਇੱਕ ਭਸਮ ਬਣਾਉਣ ਤੋਂ ਪਹਿਲਾਂ ਧਾਤੂ ਨੂੰ ਸ਼ੋਧਿਆ ਜਾਂਦਾ ਹੈ, ਯਾਨੀ ਕਿ ਉਹਦਾ ਪਿਊਰੀਫਿਕੇਸ਼ਨ ਕੀਤਾ ਜਾਂਦਾ। ਪਿਊਰੀਫਿਕੇਸ਼ਨ ਕਰਨ ਤੋਂ ਬਾਅਦ ਅਗਲੀ ਕਿਰਿਆ ਜਿਹੜੀ ਆ ਉਹਦੀ ਸ਼ੁਰੂ ਹੁੰਦੀ ਹੈ ਔਰ ਜੋ ਸ਼ਾਸਤਰ ਵਿਧੀ ਦੇ ਨਾਲ ਬਣੀ ਹੋਈ।